ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰ ਵਿਖਲਾਉਣ ਵਾਲੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਚੜ੍ਹਦੀ ਕਲਾ ਨਾਲ ਜੈਕਾਰੇ ਜਕਾਉਂਦੇ ਹੋਏ ਉਸ ਨੀਹਾਂ ਵਿੱਚ ਖਲੋ ਕੇ ਸੂਬੇ ਸਰਹੰਦ ਨੂੰ ਜੋ ਕੁਝ ਕਹਿੰਦੇ ਨੇ, ਇਹ ਕਿਵੇਂ ਹੁਕਮ ਕਰਦਾ ਹੈ, ਕਿਵੇਂ ਸ਼ਰ੍ਹਾ ਦੇ ਉਲਟ ਜਾ ਕੇ ਇਹ ਲੋਕ ਫਤਵੇ ਪੜ੍ਹ ਦਿੰਦੇ ਨੇ, ਸਾਰੀ ਕਹਾਣੀ ਮੈਂ ਤੁਹਾਡੇ ਨਾਲ ਉਸ ਵਾਰਤਾ ਨੂੰ ਸਾਂਝਾ ਕਰਦਾ। ਛੰਦ ਐਉਂ।
ਜਦੋਂ ਹੁਕਮ ਸੁਣਾਇਆ ਸੂਬੇ ਖਾਨ ਨੇ, ਯੋਧਿਆਂ ਚੜਨ ਲਾਲੀਆਂ, ਦੋਵੇਂ ਲਾਲ ਵਿੱਚ ਚਿਣ ਦੋ ਦੀਵਾਰਾਂ, ਕਾਜ਼ੀਆਂ ਨੇ ਲਾਏ ਫਤਵੇ, ਉਹ ਕਾਜ਼ੀਆਂ ਨੇ ਲਾਏ ਫਤਵੇ।
ਉਹ ਸ਼ਾਮਾਂ ਮੱਚਦੀ ਸੜਨ ਪਰਵਾਨੇ, ਨਾ ਪਿੱਛੇ ਨੂੰ ਕਦਮ ਧਰਦੇ। ਖੜੇ ਨੀਹਾਂ ਵਿੱਚ ਗੁਰੂ ਦੇ ਦੁਲਾਰੇ, ਸੀ ਮੌਤ ਨੂੰ ਮਜ਼ਾਕਾਂ ਕਰਦੇ, ਮੌਤ ਨੂੰ ਮਜ਼ਾਕਾਂ ਕਰਦੇ।
ਲਾਟਾਂ ਉੱਠੀਆਂ ਆਕਾਸ਼ ਵੱਲ ਪੁੱਠੀਆਂ ਤੇ ਜ਼ੁਲਮਾਂ ਦੇ ਮੱਚੇ ਭਾਂਬੜ, ਰੂਹ ਭਰ ਉੱਠੀ ਪਾਪ ਦੀ ਕਚਹਿਰੀ, ਕਿ ਧਰਮੀਆਂ ਦਾ ਕਰੋ ਖਾਤਮਾ, ਤੇ ਧਰਮੀਆਂ ਦਾ ਕਰੋ ਖਾਤਮਾ।
ਉਹ ਹਾਸਾ ਬੁੱਲ੍ਹੀਆਂ ਤੇ ਛੱਡਣ ਜੈਕਾਰੇ, ਨਾ ਹੋਣੀ ਕੋਲੋਂ ਰਤਾ ਡਰਦੇ। ਖੜੇ ਨੀਹਾਂ ਵਿੱਚ ਗੁਰੂ ਦੇ ਦੁਲਾਰੇ, ਸੀ ਮੌਤ ਨੂੰ ਮਜ਼ਾਕਾਂ ਕਰਦੇ, ਮੌਤ ਨੂੰ ਮਜ਼ਾਕਾਂ ਕਰਦੇ।
ਵੇਖ ਵੇਖ ਕੇ ਹੈਰਾਨ ਰਹਿ ਗਈ ਦੁਨੀਆ, ਲਾਲ ਦੋਵੇਂ ਬੇਖੌਫ ਸੀ, ਦੋਵੇਂ ਟਹਿਕਦੇ ਗੁਲਾਬ ਵਾਂਗੂ ਮੁਖੜੇ, ਨਾ ਛਾਈਆਂ ਚਿਹਰੇ ਤੇ ਉਦਾਸੀਆਂ, ਨਾ ਛਾਈਆਂ ਚਿਹਰੇ ਤੇ ਉਦਾਸੀਆਂ।
ਉਹ ਜਿੰਨਾ ਕੌਮ ਉਤੋਂ ਵਾਰੀ ਜਿੰਦਗਾਨੀ, ਉਹ ਜਿਉਣ ਸਦਾ ਨਹੀਂ ਮਰਦੇ। ਖੜੇ ਨੀਹਾਂ ਵਿੱਚ ਗੁਰੂ ਦੇ ਦੁਲਾਰੇ, ਸੀ ਮੌਤ ਨੂੰ ਮਜ਼ਾਕਾਂ ਕਰਦੇ, ਸੀ ਮੌਤ ਨੂੰ ਮਜ਼ਾਕਾਂ ਕਰਦੇ।
ਫਤਿਹ ਸਿੰਘ ਪ੍ਰਤੀਕ ਜਿਹੜਾ ਫਤਿਹ ਦਾ, ਫਤਿਹ ਸਿੰਘ ਪ੍ਰਤੀਕ ਜਿਹੜਾ ਫਤਿਹ ਦਾ, ਤੇ ਸਦਾ ਰਹਿਣੀ ਫਤਿਹ ਉਸ ਦੀ। ਜੋਰਾਵਰ ਨੂੰ ਡਰਾਉਣ ਵਾਲਾ ਕੋਈ ਵੀ ਮਾਂ ਨੇ ਪੁੱਤ ਨਹੀਂ ਜੰਮਿਆ, ਉਹ ਮਾਂ ਨੇ ਪੁੱਤ ਨਹੀਂ ਜੰਮਿਆ।
ਉਹ ਸਿੱਖੀ ਮਹਿਲ ਦੀ ਉਸਾਰੀ ਵੇਲੇ ਦੋਵੇਂ, ਉਹ ਤਾਈਓ ਬਹੁਤੇ ਦੁੱਖ ਝਰਦੇ। ਖੜੇ ਨੀਹਾਂ ਵਿੱਚ ਗੁਰੂ ਦੇ ਦੁਲਾਰੇ, ਸੀ ਮੌਤ ਨੂੰ ਮਜ਼ਾਕਾਂ ਕਰਦੇ, ਮੌਤ ਨੂੰ ਮਜ਼ਾਕਾਂ ਕਰਦੇ।
ਲਾਇਆ ਮੌਤ ਨੂੰ ਕਲੇਜੇ ਨਾਲ ਘੁੱਟ ਕੇ, ਸਾਕੇ ਵੱਡੇ ਜਿੰਦਾਂ ਨਿੱਕੀਆਂ, ਆਂਸੂ ਅੰਬਰਾਂ ਚੋਂ ਜਿਮੀ ਉੱਤੇ ਡਿੱਗਦੇ, ਤੇ ਧਰਤੀ ਤਰੇੜਾਂ ਛੱਡੀਆਂ, ਤੇ ਧਰਤੀ ਤਰੇੜਾਂ ਛੱਡੀਆਂ।
ਉਹ ਸੁਰਾਂ ਮਿੱਠੀਆਂ ਜਵਦਨ ਤਰਾਨੇ, ਉਹ ਗਾਉਣ ਭੌਰੇ ਗੁਰੂ ਘਰ ਦੇ। ਖੜੇ ਨੀਹਾਂ ਵਿੱਚ ਗੁਰੂ ਦੇ ਦੁਲਾਰੇ, ਸੀ ਮੌਤ ਨੂੰ ਮਜ਼ਾਕਾਂ ਕਰਦੇ, ਸੀ ਮੌਤ ਨੂੰ ਮਜ਼ਾਕਾਂ ਕਰਦੇ।
ਖੂਨ ਡੋਲ ਸਾਨੂੰ ਦੇ ਗਏ ਸਰਦਾਰੀਆਂ, ਡੋਲ ਸਾਨੂੰ ਦੇ ਗਏ ਸਰਦਾਰੀਆਂ, ਝੁੱਲਦੇ ਨਿਸ਼ਾਨ ਕੇਸਰੀ, ਸਿੰਘੋ ਸਾਂਭ ਸਾਂਭ ਰੱਖਿਓ ਦਿਲੋਂ ਮੇ, ਸਿੱਖੀ ਦਾ ਅਮੀਰ ਵਿਰਸਾ, ਭਈ ਸਿੱਖੀ ਦਾ ਅਮੀਰ ਵਿਰਸਾ।
ਉਹ ਬੇੜਾ ਝੂਠ ਦਾ ਅਰਸ਼ੀਆ ਡੁੱਬਦਾ, ਉਹ ਸੱਚੇ ਹੀ ਮਨੁੱਖ ਤਰਦੇ। ਖੜੇ ਨੀਹਾਂ ਵਿੱਚ ਗੁਰੂ ਦੇ ਦੁਲਾਰੇ, ਸੀ ਮੌਤ ਨੂੰ ਮਜ਼ਾਕਾਂ ਕਰਦੇ, ਸੀ ਮੌਤ ਨੂੰ ਮਜ਼ਾਕਾਂ ਕਰਦੇ।
ਸੰਸਾਰ ਦੇ ਅੰਦਰ ਇਹ ਗੱਲ ਵਿਦਵਾਨਾਂ ਨੇ ਲਿਖੀ ਹੈ, ਬੰਦਾ ਜਦੋਂ ਕਦੇ ਪਾਪ ਕਰਦਾ ਤੇ ਧਰਮ ਤੋਂ ਪਾਸੇ ਹੋ ਕੇ ਕਰਦਾ।